ਹੁੰਦੇ ਹੋਏ ਸੇਵਾਦਾਰ ਆਈਆਂ ਹੋਈਆਂ ਸੰਗਤਾਂ ਨੂੰ ਜੈ ਮਸਤਾਂ ਦੀ ਜੈ।
ਲਾਲ ਜੀ। ਹਾਂਜੀ ਮਾਤਾ ਜੀ। ਨਿਖਿਲ ਆ ਨਿਖਿਲ ਨਿਖਿਲ।
ਅਸੀਂ ਹੱਥ ਜੋੜ ਕੇ ਬੇਨਤੀ ਕਰਾਂਗੇ ਸੰਗਤਾਂ ਨੂੰ ਆਪੋ ਆਪਣੇ।
ਚੱਲ ਫਿਰ ਆਪਣੀ ਪਲੇਟ ਰੱਖ ਲੈ।
ਅੱਜ ਜੀਰਾ ਸ਼ਹਿਰ ਦੇ ਵਿੱਚ ਬਾਬਾ ਮੌਜਦੀਨ ਜੀ ਦੀ ਇਸ ਪਵਿੱਤਰ ਦਰਗਾਹ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮੌਜਦੀਨ ਲੰਗਰ ਸੇਵਾ ਸੁਸਾਇਟੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਵਾ, ਇਹ ਹਰ ਸਾਲ ਅੱਗੇ ਅਹ, ਕੋਈ ਨਾ ਕੋਈ ਗਾਉਣ ਵਾਲਾ ਵੀ ਸੱਦਦੇ ਹੁੰਦੇ ਸੀ, ਪਰ ਐਤਕੀ ਇਹਨਾਂ ਨੇ ਬੜੀ ਵਧੀਆ ਸੋਚ ਸੋਚੀ ਆ। ਉਹ ਜਿਹੜਾ ਪੈਸਾ ਵਾ, ਉਹ ਆਪਾਂ ਕਿਉਂ ਨਾ ਹੋਵੇ ਗਰੀਬਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ ਤੇ ਲਾਈਏ। ਤੇ ਮੈਂ ਇਸ ਗੱਲ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਇੱਕ ਚੰਗੀ ਸੋਚ ਲੈ ਕੇ ਅੱਜ ਲੰਗਰ ਵੀ ਲਾਇਆ, ਚਾਦਰ ਵੀ ਚੜ੍ਹਾਈ ਆ। ਸ਼ਰਧਾ ਨਾਲ ਸਾਰਾ ਪਰਿਵਾਰ ਆਪਦਾ ਵੀ, ਇਹਨਾਂ ਦਾ ਪਰਿਵਾਰ ਸਾਰਾ ਅਤੇ ਸ਼ਹਿਰ ਦੇ ਬਹੁਤ ਸ- ਨਾਮੀ ਪਰਿਵਾਰ ਆ ਜਾਣ ਕੇ, ਜਿਨ੍ਹਾਂ ਦੇ ਬਦੌਲਤ ਅੱਜ ਸਾਰਿਆਂ ਨੇ ਰਲ ਮਿਲ ਕੇ ਬੜੀ ਖੁਸ਼ੀ ਮਨਾਈ, ਲੰਗਰ ਲਾਇਆ, ਜਲੇਬੀਆਂ ਵੀ, ਪ੍ਰਸ਼ਾਦੇ ਵੀ, ਸਾਰਾ ਕੁਝ ਕੀਤਾ ਇਹਨਾਂ ਨੇ। ਪਰ ਜਿਹੜਾ ਆਹ ਬੜਾ ਵਧੀਆ ਸੋਚਿਆ ਵਾ, ਜਿਹੜਾ ਕਿ ਗਰੀਬਾਂ ਦੀਆਂ ਸ਼ਾਦੀਆਂ ਕਰਨੀਆਂ, ਗਰੀਬ ਲੜਕੀਆਂ ਦੀਆਂ, ਉਹ ਮੈਂ ਇਹਨਾਂ ਨੂੰ ਮੁਬਾਰਕਬਾਦ ਦੇਣਾ ਅਤੇ ਉਸ ਬਾਬਾ ਮੌਜਦੀਨ ਜੀ ਦੀ ਦਰਗਾਹ ਤੇ ਮੈਂ ਇਹੀ ਅਰਦਾਸ ਕਰਦਾ, ਬਾਬਾ ਮੌਜਦੀਨ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਦੇਵੇ, ਇਸੇ ਤਰ੍ਹਾਂ ਇਹਨਾਂ ਤੇ ਹੱਥ ਰੱਖੇ ਅਤੇ ਇਹ ਤਰੱਕੀ ਕਰਦੇ ਰਹਿਣ। ਚੌਦਾਂ ਜੁਲਾਈ ਦਿਨ ਐਤਵਾਰ ਇਸ ਸੁਸਾਇਟੀ ਵੱਲੋਂ ਇਹਨਾਂ ਨੇ ਪੰਜ ਲੜਕੀਆਂ ਦੀਆਂ ਸ਼ਾਦੀਆਂ ਦਾ ਜੇ ਉਪਰਾਲਾ ਕੀਤਾ ਤੇ ਇਹ ਕਹਿੰਦੇ ਆ ਵੀ ਅਸੀਂ ਪੂਰਾ ਸਮਾਨ ਦੇਵਾਂਗੇ, ਪੂਰੀ ਇੱਜ਼ਤ ਮਾਣ ਕਰਾਂਗੇ ਜਿਹੜੇ ਬਰਾਤੀਏ ਆਉਣਗੇ, ਤੇ ਪੂਰਾ ਪ੍ਰਬੰਧ ਕੀਤਾ ਹੋਇਆ ਵਾ। ਮੈਂ ਇਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕ ਦੇਣਾ ਅਤੇ ਇਹੀ ਕਾਮਨਾ ਕਰਦਾ, ਇਹ ਬਾਬਾ ਮੌਜਦੀਨ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੀ।